ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਸਤਲੁਜ ਦਰਿਆ ਦੇ ਉਸ ਹਿੱਸੇ ਦੇ ਵਿੱਚ ਆਪਾਂ ਆਏ ਹੋਏ ਆ ਜਿੱਥੇ ਜਿਹਨੂੰ ਧੂਸੀ ਬੰਨ ਕਿਹਾ ਜਾਂਦਾ, ਤੇਈ ਨੰਬਰ ਬੁਰਜੀ ਹੈ ਜੀ, ਇਹ ਧੂਸੀ ਬੰਨ ਕਿਹਾ ਜਾਂਦਾ ਇਹਨੂੰ। ਤੇ ਐਸੇ ਜਗ੍ਹਾ ਤੇ ਤੀਹ ਤਰੀਕ ਨੂੰ, ਭਾਜੀ ਕਿਹੜਾ ਮਹੀਨਾ ਤਾਂ ਉਹ ਜਦੋਂ ਅਗਸਤ ਮਹੀਨਾ ਸੀ, ਹਾਂ ਤੀਹ ਅਗਸਤ ਨੂੰ ਇੱਥੇ ਜਿਹੜੀ ਢਾਹ ਲੱਗਣੀ ਸਟਾਰਟ ਹੋਈ ਸੀ।
ਅਗਸਤ ਅਗਸਤ ਦਾ ਮਹੀਨਾ ਸੀਗਾ। ਹਾਂ,
ਆ ਜਿਹੜੀ ਜਗ੍ਹਾ ਤੇ ਤੁਸੀਂ ਥੈਲੇ ਦੇਖ ਰਹੇ ਹੋ, ਇਹ ਢੋਲਰਾਂ ਦੇ ਇੱਕ ਬਾਈ ਦੀ ਜ਼ਮੀਨ ਹੈ ਜੀ, ਇਹ ਗੋਲੂ ਕਹਿੰਦੇ ਆ ਜੀ ਉਹਨੂੰ, ਗੋਲੂ ਗੋਲੂ ਦੀ ਜ਼ਮੀਨ ਸੀ ਇਹ। ਇੱਥੇ ਪਪੂਲਰ ਲੱਗੇ ਹੋਏ ਸੀ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਇਹ ਦਰਿਆ ਨੇ ਸਾਰੀ ਆਪਣੇ ਵਿੱਚ ਜ਼ਮੀਨ ਨੂੰ ਹੜਾ ਕੇ ਲੈ ਗਿਆ। ਤੇ ਆਹ ਦੇਖੋ ਜੀ, ਆਹ ਖਾਰ ਪਈ ਹੋਈ ਆ ਦੋਸਤੋ, ਉਹ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਦੇਖਣ ਦੇ ਵਿੱਚ ਇਹ ਕਿੰਨੀ ਖਤਰਨਾਕ ਲੱਗ ਰਹੀ ਹੈ ਇਹ। ਤੇ ਪੂਰਾ ਪੰਜਾਬ ਇਸ ਢਾਹ ਨੂੰ ਰੋਕਣ ਦੇ ਲਈ ਆ ਗਿਆ ਸੀ ਜੀ, ਤੇ ਇੱਥੇ ਮੇਲੇ ਲੱਗੇ ਸੀ ਦੋਸਤੋ। ਜਿਹੜੀ ਤੁਸੀਂ ਆਹ ਜਗ੍ਹਾ ਦੇਖ ਰਹੇ ਹੋ, ਉਹ ਜਿੱਥੇ ਗੱਡੀ ਖੜੀ ਆ, ਇਸ ਜਗ੍ਹਾ ਤੇ ਮੇਲੇ ਲੱਗੇ ਹੋਏ ਸੀ, ਲੰਗਰ ਲੱਗੇ ਹੋਏ ਸੀ। ਪੂਰਾ ਪੰਜਾਬ, ਲੁਧਿਆਣਾ, ਜਲੰਧਰ, ਪਟਿਆਲਾ, ਸੰਗਰੂਰ, ਬਠਿੰਡਾ, ਚੰਡੀਗੜ੍ਹ, ਮੋਹਾਲੀ, ਕੁਰਾਲੀ, ਕੋਈ ਵੀ ਜ਼ਿਲ੍ਹਾ ਇੱਦਾਂ ਦਾ ਨਹੀਂ ਹੈਗਾ ਪੰਜਾਬ ਦਾ ਜਿਹੜਾ ਨਾ ਇੱਥੇ ਆਇਆ ਹੋਵੇ, ਜਿਹੜਾ ਪਿੰਡ ਨਾ ਆਇਆ ਹੋਵੇ, ਸਿਰਫ ਇਸ ਇਲਾਕੇ ਨੂੰ ਬਚਾਉਣ ਦੇ ਲਈ। ਲੇਕਿਨ ਸਾਡੇ ਨਾਲ ਅੱਜ ਸਾਡੇ ਸੋਨੀ ਵੀਰ ਜੀ, ਹਰਪ੍ਰੀਤ ਸਿੰਘ ਸੋਨੀ ਜੀ ਮੌਜੂਦ ਆ। ਬਾਈ ਜੀ, ਤੁਹਾਡਾ ਸਵਾਗਤ ਹੈ ਕਰਮਜੀਤ ਸਿੰਘ ਫੇਸਬੁੱਕ ਪੇਜ ਤੇ।
ਧੰਨਵਾਦ ਜੀ।
ਸੋ ਤੁਸੀਂ ਕਿੱਦਾਂ ਦੇਖਦੇ ਹੋ ਕਿ ਐਸੇ ਜਗ੍ਹਾ ਤੇ ਢਾਹ ਲੱਗੀ ਸੀ ਤੇ ਇਸ ਤੋਂ ਇੱਕ ਕਿਲੋਮੀਟਰ ਅੱਗੇ ਕੱਲ੍ਹ ਫਿਰ ਜਿਹੜਾ ਵਿਭਾਗ ਆ ਇੱਥੇ ਮੈਨਿੰਗ ਕਰਨ ਪਹੁੰਚ ਗਏ ਸੀ, ਐਸਡੀਓ ਸਾਹਿਬ ਵੀ ਇੱਥੇ ਮੌਜੂਦ ਸੀ, ਜੇਈ ਸਾਹਿਬ, ਐਕਸੀਨ ਸਾਹਿਬ ਮੌਜੂਦ ਸੀ ਉਹਨਾਂ ਦੇ ਨਾਲ।
ਹੂੰ
ਸੋ ਕਿੱਦਾਂ ਦੇਖਦੇ ਹੋ ਤੁਸੀਂ ਜੀ, ਕਿਆ ਮੈਨਿੰਗ ਹੋਣੀ ਚਾਹੀਦੀ ਹੈ ਇੱਥੇ?
ਦੇਖੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਤੁਸੀਂ ਥੈਲੇ ਦਿਖਾਇਓ ਮਾੜੇ ਜਿਹੇ।
ਹਾਂਜੀ।
ਇਹ ਜਿਹੜੇ ਥੈਲੇ ਲੱਗੇ ਹੋਏ ਆ ਨਾ, ਇਹ ਸਾਡੇ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ, ਉਹਨਾਂ ਦੀਆਂ ਉਮੀਦਾਂ, ਉਹਨਾਂ ਦਾ ਹੌਸਲਾ।
ਹੂੰ ਬਿਲਕੁਲ ਬਿਲਕੁਲ
ਇਹ ਮਿੱਟੀ ਨਹੀਂ ਹੈਗੀ ਥੈਲੇ 'ਚ ਭਰੀ, ਸਾਡਾ ਹੌਸਲਾ ਸਾਡੇ ਨੌਜਵਾਨਾਂ ਦਾ ਭਰਿਆ ਹੋਇਆ, ਉਮੀਦਾਂ।
ਬਿਲਕੁਲ। ਇਹ ਇਹ ਮਿਸਾਲ ਆ ਦੋਸਤੋ, ਜਿੱਦਾਂ ਕਹਿੰਦੇ ਨਾ ਪੰਜਾਬੀ ਦਰਿਆਵਾਂ ਦੇ ਨੱਕੇ ਮੋੜ ਦਿੰਦੇ ਆ, ਇਹ ਸਾਹਮਣੇ ਤਸਵੀਰ ਆ।
ਹਾਂ ਬਿਲਕੁਲ ਜੀ। ਸੋ ਇਹ ਮੈਂ ਦੱਸਦਾ ਵੀ ਇਹ ਮਿੱਟੀ ਨਹੀਂ ਹੈਗੀ, ਇਹ ਸਾਡੇ ਉਹ ਨੌਜਵਾਨਾਂ ਦੀ ਮਿਹਨਤ ਹੈ, ਇਹ ਥੈਲਿਆਂ 'ਚ ਭਰੀ ਹੋਈ।
ਹਾਂਜੀ, ਬਿਲਕੁਲ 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 ਜੀ।
ਕਿਉਂਕਿ ਪਤਾ ਨਹੀਂ ਕਿੱਥੋਂ ਕਿੱਥੋਂ ਇੱਥੋਂ ਆ ਗਏ ਸੀ ਲੋਕ, ਮਿਹਨਤ ਕਰੀ ਆ, ਸਾਡਾ ਇਲਾਕਾ ਜਿਹੜਾ ਡੁੱਬਣ ਤੋਂ ਬਚਾਇਆ।
ਹਾਂਜੀ, ਬਿਲਕੁਲ ਜੀ,
ਜਿਨ੍ਹਾਂ ਲੋਕਾਂ ਦਾ ਕੋਈ ਵਾਹ ਵਾਸਤਾ ਵੀ ਨਹੀਂ ਸੀਗਾ, ਜਿਨ੍ਹਾਂ ਨੂੰ ਪਾਣੀ ਦੀ ਕੋਈ ਮਾਰ ਵੀ ਨਹੀਂ ਪੈਣੀ ਸੀ, ਸੇਵਾ ਭਾਵਨਾ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਲੋਕ ਖੜੇ ਆ।
ਬਿਲਕੁਲ। ਇੱਕ ਸੇਵਾ ਭਾਵਨਾ ਦੇ ਸੇਵਾ ਭਾਵਨਾ ਨਾਲ ਆ ਗਏ ਜੀ। ਬਿਲਕੁਲ,
ਚਲੋ ਅਸੀਂ ਧੰਨਵਾਦ, ਹਮੇਸ਼ਾ ਜ਼ਿੰਦਗੀ ਭਰ ਉਹਦਾ ਰਿਣੀ ਰਹਾਂਗੇ, ਕਰਜ਼ਾਈ ਹੋ ਗਏ ਜੀ ਅਸੀਂ ਤਾਂ।
ਕਰਜ਼ਾਈ ਹੋ ਗਏ ਜੀ ਅਸੀਂ ਉਹਨਾਂ ਦੇ।
ਤੇ ਦੂਜੀ ਗੱਲ ਇਹ ਆ ਵੀ ਹੁਣ ਤੁਸੀਂ ਗੱਲ ਕਰੀ ਆ ਮਾਈਨਿੰਗ ਦੀ।
ਹਾਂਜੀ।
ਮਾਈਨਿੰਗ ਦਾ ਦੇਖੋ ਇਹ ਆ ਵੀ ਜਦੋਂ ਤਾਂ ਸਾਡੇ ਤੇ ਪਈ ਵਿਪਤਾ, ਕੋਈ ਮਹਿਕਮਾ, ਕੋਈ ਪ੍ਰਸ਼ਾਸਨ ਐਂ ਖੜ ਕੇ ਲੱਕ ਪਰ ਹੱਥ ਰੱਖ ਕੇ ਉਰੇ ਆ ਕੇ ਕਹਿੰਦੇ ਤੁਸੀਂ ਉਹ ਕਰ ਲਓ ਜੋ ਕਰਦੇ ਆ।
ਹੂੰ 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 ਹੂੰ
ਸੋ ਹੁਣ ਜਦੋਂ ਪਾਣੀ ਉੱਤਰ ਗਿਆ ਤੇ ਇਹਨਾਂ ਨੇ ਦੇਖ ਲਿਆ ਵੀ ਰੇਤਾ ਆ ਗਿਆ ਦਰਿਆ ਦੇ ਵਿੱਚ, ਵੀ ਹੁਣ ਅਸੀਂ ਫਟਾਫਟ ਆਈਏ, ਟਰਾਲੀਆਂ ਭਰੀਏ, ਨੋਟਾਂ ਨਾਲ ਆਪਣੀਆਂ ਜੇਬਾਂ ਭਰ ਲਈਏ, ਲੋਕ ਡੁੱਬਦੇ ਤਾਂ ਡੁੱਬ ਜਾਣਗੇ, ਸਾਨੂੰ ਤਾਂ ਕਿਸੇ ਦਾ ਕੋਈ ਮਤਲਬ ਨਹੀਂ ਹੈਗਾ।
ਹਾਂਜੀ। ਹੂੰ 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 ਇਹ ਤਕਰੀਬਨ ਇਹ ਹਰ ਇੱਕ ਸਰਕਾਰ ਦੇ ਵਿੱਚ ਇਦਾਂ ਰਿਹਾ, ਹਰ ਇੱਕ ਸਰਕਾਰ ਨੇ ਕਰਿਆ ਇਹ।
ਬਿਲਕੁਲ ਜੀ। ਦੇਖੋ ਜੀ, ਦੇਖੋ ਗੱਲ ਇਹ ਆ ਬਈ ਖਾਣ ਨੂੰ ਤਾਂ ਸਾਰੇ ਆਉਂਦੇ ਆ, ਜਦੋਂ ਬਚਾਉਣਾ ਹੁੰਦਾ ਤਾਂ ਫਿਰ ਇੱਥੇ ਕਈ ਲੀਡਰ ਤਾਂ, ਮੈਂ ਤਾਂ ਇਹ ਕਹਿੰਦਾ ਵੀ ਕਈ ਲੀਡਰ ਤਾਂ ਐਵੇਂ ਦੇ ਆਏ ਆ ਜਿਨ੍ਹਾਂ ਨੇ ਦੋ ਕਹੀਆਂ ਨਾਲ ਥੈਲੇ ਭਰੇ ਆ, ਫੋਟੋਆਂ ਖਿਚਾਈਆਂ, ਲੰਘਦੇ ਬਣੇ ਆ, ਆਪਣੀ ਪਬਲਿਸਿਟੀ ਕਰੀ ਆ ਉਹਨਾਂ ਨੇ।
ਬਿਲਕੁਲ ਬਿਲਕੁਲ। ਹਾਂ, ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਸੋ ਹੁਣ ਜਿਹੜੀ ਇਹ ਮੈਨਿੰਗ ਦੇਖੋ ਕੱਲ੍ਹ ਇੱਥੇ ਹੋਣ ਲੱਗੀ ਸੀ, ਸਾਡੇ ਇੱਥੇ ਭਰਾ ਜਿਹੜੇ ਚਮਕੌਰ ਸਾਹਿਬ ਮੋਰਚਾ ਦੀ ਜਿਹੜੀ ਸਾਡਾ ਬਣਿਆ ਹੋਇਆ, ਉਹਨਾਂ ਦੀ ਮੈਂ ਤਾਂ ਕਹਿੰਦਾ ਵੀ ਅਸੀਂ ਧੰਨਵਾਦ ਆ ਵੀ ਉਹਨਾਂ ਨੇ ਆ ਕੇ ਮੌਕੇ ਤੇ ਰੋਕੇ ਆ।
ਹੂੰ ਬਿਲਕੁਲ ਬਿਲਕੁਲ।
ਕਿਉਂਕਿ ਦੇਖੋ ਮਾਈਨਿੰਗ ਦਾ ਜਿਹੜਾ ਕੋਈ ਪੈਰਾਮੀਟਰ ਵੀ ਸੈੱਟ ਹੋਵੇ, ਦਰਿਆ ਦੇ ਵਿੱਚ ਤਾਂ ਜ਼ਮੀਨਾਂ ਦੀ ਨਿਸ਼ਾਨਦੇਹੀ ਹੁੰਦੀ ਨਹੀਂ ਹੈਗੀ।
ਹੂੰ ਹੂੰ
ਇਹ ਕਹਿੰਦੇ ਜੀ ਨਿਸ਼ਾਨਦੇਹੀ ਕਰ ਲਈ, ਕਦੋਂ ਕਰ ਲਈ ਪਤਾ ਹੀ ਨਹੀਂ ਲੱਗਿਆ, ਪਾਣੀ ਆਏ 'ਚ ਕਰ ਲਈ ਉਹਨਾਂ ਨੇ। ਫਿਰ ਜੇ ਤੁਸੀਂ ਆਮ ਕਿਤੇ ਜ਼ਮੀਨ ਦੀ ਨਿਸ਼ਾਨਦੇਹੀ ਕਰਾਉਣੀ ਆ ਬਾਈ ਜੀ, ਅਫਸਰਾਂ ਕੋਲ ਜਾ ਕੇ ਦੇਖੋ, ਤਿੰਨ ਤਿੰਨ ਚਾਰ ਚਾਰ ਮਹੀਨੇ ਫਾਈਲਾਂ ਇੱਦਾਂ ਹੀ ਰੁਲ ਜਾਂਦੀਆਂ ਪਟਵਾਰੀ ਕਾਨੂੰਗੋ ਦੇ ਕੋਲ।
ਹੂੰ ਹੂੰ ਹੂੰ
ਇਹ ਇਹਨਾਂ ਨੇ ਪਤਾ ਨਹੀਂ ਕਦੋਂ ਕਿਹੜੇ ਤਰੀਕੇ ਨਾਲ ਆਪਣੀ ਨਿਸ਼ਾਨਦੇਹੀ ਕਰਾ ਲਈ।
ਬਿਲਕੁਲ ਬਿਲਕੁਲ। ਹੂੰ
ਸੋ ਹੁਣ ਮਾਈਨਿੰਗ ਦੇਖੋ, ਅਸੀਂ ਤਾਂ ਮੈਂ ਇਲਾਕੇ ਨੂੰ ਅਪੀਲ ਕਰਦਾ ਪਾਰਟੀਬਾਜ਼ੀ ਦੇ ਉੱਪਰ ਉੱਠ ਕੇ ਬਈ ਦੇਖੋ ਜੇ ਇੱਥੇ ਕੋਈ ਨਜਾਇਜ਼ ਮਾਈਨਿੰਗ ਹੋਊਗੀ, ਸਾਡੇ ਇਲਾਕੇ ਨੂੰ ਖਤਰਾ ਪੈਦਾ ਹੋਊਗਾ, ਤਾਂ ਬੇਸ਼ੱਕ ਦੀ ਡਾਂਗਾਂ ਲੈ ਕੇ ਸਾਨੂੰ ਖੜਨਾ ਪੈ ਜਾਵੇ, ਅਸੀਂ ਖੜਾਂਗੇ ਆ ਕੇ।
ਹੂੰ ਬਿਲਕੁਲ।
ਕਿਉਂਕਿ ਬਾਈ ਜੀ ਉਹ ਸਾਡੇ ਦਿਲ ਪਰ ਬੀਤੀ ਆ।
ਹੂੰ
ਸਾਡੇ ਜਿਹੜੇ ਬੱਚੇ ਆ, ਸਾਡੇ ਪਰਿਵਾਰ ਆ, ਉਹ ਪੰਦਰਾਂ ਦਿਨ ਸੁੱਤੇ ਨਹੀਂ ਹੈਗੇ।
ਬਿਲਕੁਲ ਬਿਲਕੁਲ ਬਿਲਕੁਲ।
ਜਿਹੜੇ ਮਤਲਬ ਕਿ ਬਾਹਰ ਬੈਠੇ ਸੀ ਉਹ ਵੀ ਫੋਨ ਕਰ ਕਰਕੇ ਪੁੱਛਦੇ ਵੀ ਕਿਆ ਹਾਲਾਤ ਆ ਤੁਹਾਡੇ ਬਾਈ ਜੀ।
ਇੱਕ ਦਹਿਸ਼ਤ ਪੈਦਾ ਹੋ ਗਈ ਸੀ, ਬਿਲਕੁਲ।
ਦਹਿਸ਼ਤ ਅਸੀਂ ਉਹ ਤਾਂ ਅਸੀਂ ਆਪਣੇ ਪਿੰਡੇ ਪਰ ਹੰਢਾਈ ਆ ਨਾ, ਉਹ ਤਾਂ ਅਸੀਂ ਦੇਖਿਆ ਬਈ ਕਿਵੇਂ ਸਾਡਾ ਜਿਹੜਾ ਇਲਾਕਾ ਸਾਰਾ ਡੁੱਬਣ ਲੱਗਿਆ ਸੀ, ਉਹ ਬਚ ਗਿਆ।
ਹਾਂਜੀ,
ਉਹ ਉਹ ਤਾਂ ਸਾਨੂੰ ਪਤਾ ਸੀ ਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੁਣ ਹੁਣ ਇਹ ਮਤਲਬ ਕਿ ਟਰਾਲੀਆਂ ਲੈ ਕੇ ਆ ਗਏ ਜੀ, ਫਲਾਣੇ ਅਫਸਰ ਨੇ ਭੇਜਤੇ, ਢਮਕਾਣੇ ਅਫਸਰ ਨੇ ਭੇਜਤੇ।
ਹੂੰ
ਸੋ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਵੀ ਬਾਈ ਜੀ ਇੱਥੇ ਹੁਣ ਇਹ ਨਜਾਇਜ਼ ਮਾਈਨਿੰਗ ਨਹੀਂ ਹੋਣ ਦੇਣੀ, ਠੀਕ ਹੈ ਕਿ ਨਹੀਂ?
ਹੂੰ ਹੁਣ ਲੋਕ ਜਾਗਰੂਕ ਹੋ ਚੁੱਕੇ ਆ।
ਆਹ ਦੇਖੋ ਪਿੱਛੇ ਇਹ ਜਿਹੜਾ ਅਸੀਂ ਲੋਕ ਰੌਲਾ ਪਾਉਂਦੇ ਸੀ, ਸਾਹਮਣੇ ਤੁਹਾਡੇ ਦੇਖੋ ਡਰੇਨ ਜਿਹੜੀ ਆ, ਇਹ ਕਿੰਨੀ ਉੱਪਰ ਉੱਪਰ ਕੇ ਸਾਡੇ ਵਾਲੇ ਪਾਸੇ ਨੂੰ ਆਈ ਹੋਈ ਆ।
ਹਾਂਜੀ, ਬਿਲਕੁਲ। ਹੂੰ
ਅਸੀਂ ਇਹ ਕਹਿੰਦੇ ਤੇ ਵੀ ਇਹਨੂੰ ਸਾਫ਼ ਕਰਾ ਦਿਓ, ਇਹਨੂੰ ਸਾਫ਼ ਕਰਾ ਦੇ ਤਾਂ ਪਾਣੀ ਨੇ ਰਾਹ ਖੁੱਲ੍ਹ ਜਾਣਾ, ਤਾਂ ਪਾਣੀ ਸਿੱਧਾ ਲੰਘ ਜਾਣਾ ਤਾਂ।
ਹੂੰ ਹਰਪ੍ਰੀਤ ਜੀ, ਇੱਕ ਹੈ ਨਹੀਂ ਵੀ ਅਗਰ ਮਾਈਨਿੰਗ ਕਿਸੇ ਢੰਗ ਨਾਲ ਹੋਵੇ, ਜਿੱਦਾਂ ਨਾ ਆਹ ਜਿਹੜੀ ਢਾਹ ਲੱਗੀ ਸੀ, ਜਿਹੜੀ ਆਪਾਂ ਆਹ ਢਾਹ ਦੇਖ ਰਹੇ ਹਾਂ, ਇਹ ਢਾਹ ਲੱਗਣ ਦਾ ਅਸਲ ਕਾਰਨ ਇਹੀ ਸੀ ਕਿ ਪਾਣੀ ਇਧਰੋਂ ਸਿੱਧਾ ਆਂਦਾ ਸੀ, ਆ ਕੇ ਉੱਥੇ ਵੱਜਦਾ ਸੀ, ਵੱਜ ਕੇ ਐਂ ਘੁੰਮਦਾ ਸੀ।
ਹੂੰ
ਆਹ ਦੇਖੋ, ਆਹ ਠੋਕਰ ਵੀ ਕਿਸ ਕਿੰਨੇ ਖਤਰਨਾਕ ਢੰਗ ਨਾਲ ਠੋਕਰ ਵੀ ਹੜਾ ਕੇ ਲੈ ਗਿਆ।
ਠੋਕਰ ਤਾਂ ਹੀ ਖੜੀ ਆ ਇਹ, ਕਿਉਂਕਿ ਉਹ ਸਾਹਮਣੇ ਦੇਖੋ, ਸਾਹਮਣੇ ਜਿਹੜੀ ਡਰੇਨ ਮਿੱਟੀ ਭਰੀ ਹੋਈ ਹੈ ਨਾ, ਰੇਤਾ ਭਰਿਆ ਹੋਇਆ, ਪਾਣੀ ਉਹਦੇ ਨਾਲ ਟਕਰਾ ਕੇ ਇੱਧਰ ਨੂੰ ਘੁੰਮ ਕੇ ਵੱਜਦਾ ਤਾਂ ਇੱਥੋਂ ਤਾਂ ਬਸ ਤੁਸੀਂ ਇਹ ਵੀ ਰੱਬ ਆਸਰੇ ਬਚੇ ਆ, ਨਹੀਂ ਤਾਂ ਕੰਮ ਹੋ ਗਿਆ ਤਾਂ।
ਹਾਂਜੀ, ਬਿਲਕੁਲ ਬਿਲਕੁਲ। ਹੂੰ ਆਪਣੀਆਂ ਜਾਨਾਂ ਪਰ ਖੇਲ ਕੇ ਨੌਜਵਾਨਾਂ ਨੇ ਇਸ ਇਲਾਕੇ ਨੂੰ ਬਚਾਇਆ ਜੀ, ਆਪਣੀਆਂ ਜਾਨਾਂ ਪਰ ਖੇਲ ਕੇ। ਆ ਦੇਖ ਲਓ ਤੁਸੀਂ, ਜਿਸ ਵਕਤ ਪਾਣੀ ਆਇਆ ਹੋਇਆ ਸੀ ਉਸ ਵਕਤ ਇਹ ਤੀਹ ਪੈਂਤੀ ਫੁੱਟ ਡੂੰਘਾਈ ਤੇ ਸੀ। ਆ ਤੁਸੀਂ ਹੁਣ ਦੇਖ ਸਕਦੇ ਹੋ ਕਿ ਹੁਣ ਪਾਣੀ ਉਤਰ ਚੁੱਕਿਆ ਤੇ ਤੁਸੀਂ ਆਪੇ ਦੇਖ ਸਕਦੇ ਹੋ ਕਿ ਤੀਹ ਪੈਂਤੀ ਨਾਲੋਂ ਵੀ ਜ਼ਿਆਦਾ ਜਿਹੜਾ ਹੈਗਾ ਇਹਦਾ ਫੁੱਟ ਬਣਦੇ ਆ ਡੂੰਘਾਈ ਦੇ ਵਿੱਚ।
ਦੇਖੋ ਇਲਾਕੇ ਦੇ ਲੋਕਾਂ ਨੂੰ ਇਹੀ ਬੇਨਤੀ ਆ ਵੀ ਇਹ ਦੋ ਚਾਰ ਬੰਦਿਆਂ ਨਾਲ ਨਹੀਂ ਹੋਣਾ ਹੈਗਾ। ਜਦੋਂ ਕੋਈ ਐਵੇਂ ਦਾ ਮਸਲਾ ਹੁੰਦਾ ਨਾ ਤਾਂ ਤੁਸੀਂ ਸਾਰੇ ਇਕੱਠੇ ਹੋਇਆ ਕਰੋ, ਕਿਉਂਕਿ ਇਹੋ ਜਿਹਾ ਵਕਤ ਰੱਬ ਨਾ ਕਰੇ ਦੁਬਾਰਾ ਆਪਣੇ ਤੇ ਆਵੇ।
ਹੂੰ ਬਿਲਕੁਲ ਬਿਲਕੁਲ ਜੀ। ਹੂੰ
ਜਦੋਂ ਵੀ ਕੋਈ ਇੱਥੇ ਨਜਾਇਜ਼ ਤੌਰ ਤੇ ਰੇਤਾ ਭਰਦਾ, ਕੋਈ ਕੋਈ ਵੀ ਸਰਕਾਰ ਦਾ ਹੋਵੇ, ਕੋਈ ਵੀ ਬੰਦਾ ਹੋਵੇ, ਕੋਈ ਠੇਕੇਦਾਰ ਹੋਵੇ, ਠੀਕ ਹੈ ਕਿ ਨਹੀਂ, ਤੁਸੀਂ ਆਓ ਇਕੱਠੇ ਹੋ ਕੇ ਸਵਾਲ ਪੁੱਛੋ ਉਹਨਾਂ ਨੂੰ।
ਹੂੰ ਹੂੰ ਬਿਲਕੁਲ। ਹੂੰ
ਕਿਉਂਕਿ ਇਹੀ ਰੇਤਾ ਇੱਥੋਂ ਭਰ ਕੇ ਸਾਨੂੰ ਪੱਚੀ ਪੱਚੀ ਹਜ਼ਾਰ ਦੀ ਗੱਡੀ ਮਿਲਦੀ ਆ ਫਿਰ, ਠੀਕ ਹੈ ਕਿ ਨਹੀਂ?
ਹਾਂਜੀ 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 ਬਿਲਕੁਲ ਬਿਲਕੁਲ ਜੀ।
ਔਰ ਇਹ ਸਾਡੀ ਸੜਕਾਂ ਤੋੜਦੇ ਆ। ਫਿਰ ਹੁੰਦਾ ਕੀ ਆ, ਕਿਸੇ ਦਾ ਮੋਟਰਸਾਈਕਲ ਗੱਡੀ ਥੱਲੇ ਫਸ ਗਿਆ, ਕੋਈ ਗੱਡੀ ਵਾਲਾ ਫਸ ਗਿਆ, ਨੁਕਸਾਨ ਸਾਡਾ ਜਾਨੀ ਤੌਰ ਤੇ ਵੀ ਹੁੰਦਾ, ਮਾਲੀ ਤੌਰ ਤੇ ਜਿਹੜਾ ਹੋਣਾ ਉਹ ਤਾਂ ਹੋਣਾ ਹੀ ਹੋਣਾ।
ਹੂੰ ਹੂੰ ਬਿਲਕੁਲ। ਇੱਕ ਵੈਸੇ ਵੀ ਆਸਥਾ ਨਾਲ ਖਿਲਵਾੜ ਹੁੰਦਾ ਜਦੋਂ ਇੱਥੇ ਜੇਸੀਬੀਆਂ ਚੱਲਦੀਆਂ, ਰੇਤਾ ਭਰਿਆ ਜਾਂਦਾ ਨਾ ਦੋਸਤੋ, ਇਹਦੇ ਵਿੱਚ ਮੁਰਗੇ ਜਾਂ ਦਾਰੂਆਂ ਪੀ ਕੇ, ਮੁਰਗੇ ਖਾ ਕੇ ਐਸੇ ਖਵਾਜੇ ਦੇ ਵਿੱਚ ਹੱਡੀਆਂ ਸਿੱਟੀਆਂ ਜਾਂਦੀਆਂ,
ਬਿਲਕੁਲ ਜੀ, ਜਿਹੜਾ ਜੰਗਲੀ ਜੀਵ ਜੰਤੂ ਆ ਉਹਦਾ ਵੀ ਨੁਕਸਾਨ ਹੁੰਦਾ, ਠੀਕ ਹੈ ਕਿ ਨਹੀਂ?
ਉਹਦਾ ਵੀ ਨੁਕਸਾਨ ਹੈ ਜੀ,
ਜਿਹੜਾ ਸਾਡਾ ਵਾਤਾਵਰਨ ਹੈ ਉਹਨੂੰ ਉਹ ਵੀ ਨੁਕਸਾਨਿਆ ਜਾਂਦਾ ਫਿਰ, ਠੀਕ ਹੈ।
ਉਹ ਵੀ ਨੁਕਸਾਨਿਆ ਜਾਂਦਾ ਜੀ।
ਅਸੀਂ ਕਹਿੰਦੇ ਵੀ ਸਾਫ਼ ਸਫਾਈ ਹੋਣਾ ਚਾਹੀਦੀ ਆ, ਪਰ ਉਹਦਾ ਕੋਈ ਪੈਰਾਮੀਟਰ ਹੋਣਾ ਚਾਹੀਦਾ।
ਹੂੰ ਬਿਲਕੁਲ ਬਿਲਕੁਲ ਹੂੰ
ਇਹ ਨਹੀਂ ਹੈਗਾ ਵੀ ਤੁਸੀਂ ਇੱਥੇ ਉੱਥੋਂ ਫੋਨ ਕਰਤਾ ਜੀ, ਤੁਹਾਡੀਆਂ ਜੇਬਾਂ 'ਚ ਪੈਸੇ ਪੈਂਦੇ ਰਹਿਣ, ਇਲਾਕਾ ਪਿਆ ਮਰਦਾ ਮਰੀ ਜਾਵੇ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ, ਇਹ ਚਾਹੀਦਾ ਨਹੀਂ ਜੀ।
ਇਹ ਨਹੀਂ ਹੋਣਾ ਚਾਹੀਦਾ, ਨਾ ਅਸੀਂ ਹੋਣ ਦੇਣਾ ਇਹ, ਠੀਕ ਹੈ ਕਿ ਨਹੀਂ? ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦਾ, ਜਿਹੜੀ ਮਰਜ਼ੀ ਸਰਕਾਰ ਹੋਵੇ ਕੋਈ ਗੱਲ ਨਹੀਂ, ਪਰ ਸਾਡੀ ਜਾਨ ਤੋਂ ਉੱਪਰ ਕੁਛ ਨਹੀਂ ਹੈਗਾ।
ਬਿਲਕੁਲ ਬਿਲਕੁਲ ਜੀ।
ਸਾਨੂੰ ਆਪਣੀ ਜਾਨ ਪਹਿਲਾਂ ਪਿਆਰੀ ਆ, ਬਾਕੀ ਸਰਕਾਰਾਂ ਤਾਂ ਆਉਂਦੀ ਜਾਂਦੀ ਰਹਿੰਦੀਆਂ।
ਹਾਂ ਜੀ ਹਾਂ ਜੀ, ਆਈ ਜਾਣਾ ਜਾਈ ਜਾਣਾ, ਲੇਕਿਨ
ਬਿਲਕੁਲ, ਦੇਖੋ ਕੋਈ ਹਰੇਕ ਕੋਈ ਨਾ ਕੋਈ ਬੰਦਾ ਕਿਸੇ ਨਾ ਕਿਸੇ ਪਾਰਟੀ ਨਾਲ ਜੁੜਿਆ ਜ਼ਰੂਰ ਹੁੰਦਾ, ਇਹ ਚਲੋ ਆਪਣੀ ਹਰੇਕ ਦੀ ਹੁੰਦੀ ਆ, ਪਰ ਸਾਡੀ ਜਿਹੜੀ ਸੇਫਟੀ ਉਹ ਫਸਟ ਹੈ।
ਹੂੰ ਬਿਲਕੁਲ।
ਸਾਡਾ ਸਾਡਾ ਜੀਵਨ, ਸਾਡੇ ਬੱਚਿਆਂ ਦਾ, ਸਾਡੇ ਇਲਾਕੇ ਦਾ ਜਿਹੜੀ ਸੇਫਟੀ ਉਹ ਪਹਿਲਾਂ ਪਹਿਲੇ ਤੌਰ ਤੇ ਹੋਣੀ ਚਾਹੀਦੀ ਆ। ਸੋ ਜਿਹੜਾ ਕੋਈ ਨਜਾਇਜ਼ ਕੰਮ ਹੁੰਦਾ ਉਹ ਰੋਕੋ, ਇਕੱਠੇ ਹੋ ਜਾਓ, ਠੀਕ ਹੈ ਨਹੀਂ?
ਹੂੰ ਬਿਲਕੁਲ ਹੂੰ
ਸਵਾਲ ਪੁੱਛੋ ਅਫਸਰਾਂ ਨੂੰ ਆ ਕੇ, ਸਰਕਾਰ ਨੂੰ ਪੁੱਛੋ, ਜੇ ਕੋਈ ਠੇਕੇਦਾਰ ਆਉਂਦਾ, ਜੇ ਕੋਈ ਮਸ਼ੀਨਾਂ ਲੈ ਕੇ ਆਉਂਦਾ ਤਾਂ ਇਕੱਠੇ ਹੋ ਜਾਓ ਫਿਰ, ਤਾਂ ਕਿ ਇਹ ਜਿਹੜੀ ਹੁਣ ਨੌਬਤ ਆਈ ਸੀ ਨਾ, ਇਹ ਦੁਬਾਰਾ ਨਹੀਂ ਦੁਬਾਰਾ ਨਾ ਆਵੇ।
ਬਿਲਕੁਲ ਹੂੰ
ਇਹ ਕੁਦਰਤੀ ਆਫਤ ਨਹੀਂ ਹੈਗੀ ਦੀ, ਇਹ ਤਾਂ ਮਤਲਬ ਕਿ ਜਿਹੜੇ ਨਜਾਇਜ਼ ਆ ਉਹਦੇ ਠੇਕੇਦਾਰ ਲੱਗੇ ਹੋਏ ਸੀ, ਚਾਹੇ ਪਿੱਛੇ ਭਰਦੇ ਰਹੇ ਚਾਹੇ ਗਾਹਾਂ, ਇਹ ਉਹਨਾਂ ਵੱਲੋਂ ਲਿਆਂਦੀ ਗਈ ਸੀ ਆਫਤ।
ਬਿਲਕੁਲ ਹੂੰ
ਇਹ ਆ ਤੁਹਾਡੇ ਸਾਹਮਣੇ ਹੀ ਆ, ਜਦ ਤੱਕ ਪਾਣੀ ਚੱਲਦਾ ਤਾਂ ਹੁਣ ਦੇਖੋ ਹੁਣ ਪਾਣੀ ਬੰਦ ਆ, ਇਹ ਹੁਣ ਤੁਹਾਡੇ ਸਾਹਮਣੇ ਆਹ ਡਰੇਨ ਸੀ ਜਿਹਦੇ ਪਿੱਛੇ ਰੌਲਾ ਪੈਂਦਾ ਰਿਹਾ।
ਹੂੰ ਹੂੰ ਬਿਲਕੁਲ, ਇਹਦੇ ਪਿੱਛੇ ਹੀ ਧਰਨੇ ਲੱਗੇ ਆ ਦੋਸਤੋ।
ਬਿਲਕੁਲ ਜੀ, ਇਹ ਤਾਂ ਇਹ ਮਤਲਬ ਕਿ ਸਾਡੀ ਕੋਈ ਇਹੋ ਜਿਹੀ ਮਨਸ਼ਾ ਨਹੀਂ ਹੈਗੀ ਵੀ ਅਸੀਂ ਪਰਲੇ ਪਾਸੇ ਨੂੰ ਡੋਬਣਾ ਚਾਹੁੰਦੇ ਆ।
ਹਾਂਜੀ।
ਤੁਸੀਂ ਦੇਖ ਲਓ ਵੀ ਪਰਲੇ ਪਾਸੇ ਨਾਲ ਡਰੇਨ ਦਾ ਕਿੰਨਾ ਫਰਕ ਹੈ।
ਹੂੰ ਬਿਲਕੁਲ। ਜਿਹੜਾ ਪਰਲਾ ਬੰਨ ਆ ਉਹ ਤਾਂ ਮੇਰਾ ਖਿਆਲ ਹੈ ਇੱਥੋਂ ਹਜੇ ਵੀ ਜ਼ਿਆਦਾ ਨਹੀਂ ਤਾਂ ਅੱਸੀ ਕਿੱਲੇ ਪਰਾਂ ਹੋਣਾ ਜੀ, ਹੈ ਨਾ ਜੀ?
ਬਿਲਕੁਲ ਜੀ, ਬਿਲਕੁਲ, ਆਰਾਮ ਨਾਲ।
ਸੱਤਰ ਅੱਸੀ ਕਿੱਲੇ ਦੂਰ ਆ ਬੰਨ। ਸਿਰਫ ਇੱਕ ਨਾ ਅੱਧੇ ਕਿੱਲੇ ਆ ਜਿਹੜਾ ਹੈਗਾ ਡਰੇਨ ਨੇ ਸਾਈਡ ਪਰ ਜਾਣਾ, ਤਾਂ ਜਿਹੜਾ ਪਾਣੀ ਦਾ ਰੋਖਾ, ਪਾਣੀ ਦਾ ਵਹਾਅ ਏ, ਉਹ ਸਿੱਧਾ ਹੋ ਜਾਣਾ ਸੀ। ਆ ਜਿਹੜੀ ਢਾਹ ਲੱਗ ਰਹੀ ਸੀ ਇੱਧਰਲੇ ਪਾਸੇ, ਇਹ ਬਚ ਜਾਣੀ ਸੀ। ਬਸ ਇੱਕ ਇਹੀ ਮੋਟਿਵ ਸੀ, ਇੱਕ ਇਹੀ ਕੋਸ਼ਿਸ਼ ਸੀ। ਲੇਕਿਨ ਇਹ ਜਿਹੜੇ ਸਾਡੇ ਰਾਜਨੀਤਿਕ ਲੀਡਰ ਆ, ਉਹਨਾਂ ਨੇ ਆਪਸ ਵਿੱਚ ਇੱਕ ਦੂਜੇ ਲੋਕਾਂ ਨੂੰ ਭੜਕਾ ਕੇ ਇੱਕ ਜਿਹੜਾ ਕਹਿੰਦੇ ਆ ਕਿ ਇੱਕ ਇਸ਼ੂ ਖੜਾ ਕਰਤਾ ਉਹਨਾਂ ਨੇ, ਇੱਕ ਉਹਨਾਂ ਦੇ ਦਿਮਾਗ 'ਚ ਵਹਿਮ ਪਾਤਾ।
ਦੇਖੋ ਇੱਕ ਚੀਜ਼ ਆ, ਮੈਂ ਤਾਂ ਤੁਹਾਨੂੰ ਦੱਸਦਾ ਵੀ ਜਿਹੜੀ ਮੌਜੂਦਾ ਸਰਕਾਰ ਹੁੰਦੀ ਨੇ ਫਿਰ ਹੱਥ ਖਿੱਚਦੀ ਹੁੰਦੀ ਪਿੱਛੇ ਨੂੰ, ਉਹ ਉਹ ਫਿਰ ਦੂਏ ਤੇ ਬਲੇਮ ਲਾਈ ਜਾਂਦੇ ਆ।
ਹੂੰ ਹੂੰ
ਦੇਖੋ ਬਾਈ ਜੀ, ਗੱਲ ਇਹ ਆ ਵੀ ਦੂਇਆਂ ਨੇ ਜੇ ਕੁਛ ਨਹੀਂ ਕਰਿਆ ਨਾ, ਲੋਕ ਤੁਹਾਨੂੰ ਲੈ ਕੇ ਤਾਂ ਆਏ ਤੇ ਤੁਸੀਂ ਹੁਣ ਉਹਨਾਂ ਨੂੰ ਭੰਡੀ ਜਾਓ, ਉਹਨਾਂ ਨੇ ਇਹ ਕਰਤਾ ਜੀ, ਉਹਨਾਂ ਨੇ ਕਰਾਤੀ, ਉਹਨਾਂ ਨੇ।
ਬਿਲਕੁਲ।
ਬਾਈ ਜੀ ਤੁਹਾਨੂੰ ਕਾਹਦੇ ਵਾਸਤੇ ਚੁਣਿਆ ਫਿਰ?
ਹੂੰ ਬਿਲਕੁਲ ਬਿਲਕੁਲ ਜੀ,
ਲੋਕਾਂ ਨੇ ਤੁਹਾਨੂੰ ਵੋਟਾਂ ਕਾਹਤੇ ਪਾਈਆਂ ਫਿਰ, ਇਹ ਵੀ ਦੱਸੋ ਨਾ ਫਿਰ।
ਬਿਲਕੁਲ।
ਫਿਰ ਤੁਸੀਂ ਉਹਨਾਂ ਤੇ ਉਂਗਲੀ ਚੱਕਣ ਦੀ ਬਜਾਏ ਤੁਸੀਂ ਕਰਕੇ ਦਿਖਾਓ ਵੀ ਅਸੀਂ ਆਹ ਕੁਛ ਕਰਿਆ, ਠੀਕ ਹੈ ਕਿ ਨਹੀਂ?
ਹੂੰ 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 ਬਿਲਕੁਲ ਬਿਲਕੁਲ। ਉਹ ਕਹਿੰਦੇ ਹੁੰਦੇ ਆ ਨਾ ਕਿ ਅਗਰ ਬਿਨਾਂ ਹੱਥ ਲਾਏ ਤੇ ਇੱਕ ਨਾ ਕਹਾਵਤ ਆ ਕਿ ਦੂਜੇ ਦੀ ਲਾਈਨ ਨੂੰ ਛੋਟਾ ਕਰਨ, ਉਹ ਕਹਿੰਦੇ ਉਹਦੇ ਨਾਲ ਬੜੀ ਲਾਈਨ ਮਾਰ ਦਿਓ, ਤੁਸੀਂ ਉਹਨਾਂ ਨਾਲੋਂ ਵੱਡੇ ਕੰਮ ਕਰ ਦਿਓ, ਵੱਡੇ ਕੰਮ ਕਰ ਦਿਓ ਉਹਨਾਂ ਨਾਲੋਂ।
ਸੋ ਬੜੀ ਲਾਈਨ ਮਾਰ, ਤੁਸੀਂ ਕੰਮ ਕਰਕੇ ਦਿਖਾਓ, ਲੋਕ ਤੁਹਾਡੇ ਨਾਲ ਤੁਹਾਡੇ ਤੋਂ ਆਪੇ ਸੈਟੀਸਫਾਈ ਹੋ ਜਾਣਗੇ, ਠੀਕ ਹੈ ਕਿ ਨਹੀਂ?
ਹਾਂ ਬਿਲਕੁਲ ਬਿਲਕੁਲ।
ਸੋ ਇਹ ਗੱਲਾਂ ਜੀ ਅੱਜ ਆਪਣੇ ਬਾਈ ਜੀ ਆਏ ਸੀ, ਮੈਂ ਤਾਂ ਸਾਈਕਲ ਲੈ ਕੇ ਘੁੰਮਣ ਆਉਂਦਾ ਹੁੰਦਾ, ਨਾਲੇ ਵਰਜਿਸ਼ ਹੋ ਜਾਂਦੀ ਆ। ਸੋ ਨਾਲੇ ਇੱਥੇ ਨਾ ਮਤਲਬ ਕਿ ਜਿੰਨੀ ਵਾਰੀ ਵੀ ਆਉਂਦੇ ਆ, ਇੱਕ ਮਤਲਬ ਕਿ ਟੀਸ ਜੀ ਵੱਜਦੀ ਆ, ਇੱਕ ਯਾਦ ਜੀ ਜੁੜ ਗਈ ਇੱਥੇ।
ਬਿਲਕੁਲ ਬਿਲਕੁਲ, ਸੋ ਦਿਮਾਗ ਦੇ ਵਿੱਚ ਉਹ ਨਕਸ਼ਾ ਉਸ ਉਸੇ ਤਰ੍ਹਾਂ ਤਸਵੀਰਾਂ ਆ ਜਾਂਦੀਆਂ ਜੀ।
ਹਾਂ ਬਿਲਕੁਲ, ਇੱਥੇ ਜਦੋਂ ਆਉਂਦੇ ਤਾਂ ਸਿਰਫ ਉਹੀ ਆਪਾਂ ਦੇਖਦੇ ਆ ਵੀ ਸਾਡੇ ਨੌਜਵਾਨ, ਸਾਡਾ ਇਲਾਕਾ, ਸਾਡੇ ਪੰਜਾਬ ਦੇ ਲੋਕ ਹੋਰ ਕਿਵੇਂ ਇਕੱਠੇ ਹੋਏ ਜੀ।
ਬਿਲਕੁਲ ਬਿਲਕੁਲ ਜੀ। ਤੇ ਮੇਰੀ ਇੱਕ ਸਾਡੇ ਮੌਜੂਦਾ ਐਮ ਐਲ ਏ ਸਾਹਿਬ ਡਾਕਟਰ ਚਰਨਜੀਤ ਸਿੰਘ ਚੰਨੀ ਜੀ ਨੂੰ ਵੀ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਜਦੋਂ ਇੱਥੇ ਢਾਹ ਲੱਗੀ ਹੋਈ ਸੀ, ਡਾਕਟਰ ਸਾਹਿਬ ਆਪ ਵੀ ਨਾਲ ਥੈਲੇ ਚੱਕਣ ਲੱਗੇ ਹੋਏ ਸੀ, ਤਾਂ ਇਸੇ ਜਗ੍ਹਾ ਤੇ ਉਹਨਾਂ ਨੇ ਖੜ ਕੇ ਉਸ ਦਿਨ ਮੇਰੇ ਨਾਲ ਗੱਲ ਕੀਤੀ ਸੀ ਕਿ ਜਦੋਂ ਇਹ ਸਾਰੇ ਜਿਹੜੇ ਹਾਲਾਤ ਆ ਸੈੱਟ ਹੋ ਜਾਣਗੇ ਤਾਂ ਅਸੀਂ ਦੁਬਾਰਾ ਰੈਨੋਵੇਸ਼ਨ ਕਰਾਂਗੇ ਇਹਦੀ, ਜਿੰਨੀ ਵੀ ਹੈਗੀ ਆ, ਕਿ ਇਹਨੂੰ ਠੋਕਰਾਂ ਲਗਾਈਆਂ ਜਾਣਗੀਆਂ ਪੱਕੀਆਂ। ਲੇਕਿਨ ਹਜੇ ਤੱਕ ਉਹਨਾਂ ਵੱਲੋਂ ਕੀਤਾ ਗਿਆ ਵਾਅਦਾ, ਐਮਐਲਏ ਸਾਹਿਬ ਵੱਲੋਂ ਕੀਤਾ ਗਿਆ ਵਾਅਦਾ ਹਜੇ ਤੱਕ ਪੂਰਾ ਨਹੀਂ ਕੀਤਾ ਗਿਆ। ਸੋ ਸਾਡੀ ਐਮਐਲਏ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਲਦ ਤੋਂ ਜਲਦ ਇਸ ਦਰਿਆ ਦੇ ਨਾਲ ਨਾਲ ਠੋਕਰ ਲਾਈ ਜਾਵੇ, ਤਾਂ ਜੋ ਅਗਲੀ ਵਾਰ ਇਲਾਕੇ ਨੂੰ ਉਸ ਤਰ੍ਹਾਂ ਦੇ ਹਾਲਾਤਾਂ ਦਾ ਸਾਹਮਣਾ ਨਾ ਕਰਨਾ ਪਵੇ। ਸੋ ਧੰਨਵਾਦ ਜੀ। ਸੋ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਧੰਨਵਾਦ ਬਹੁਤ ਬਹੁਤ।
Thank you ਜੀ।